ਅਸਥਾਨ ਸੀ ਸਤਿਗੁਰਾਂ ਦਾ, ਉਹ ਸੀ ਸ਼ੀਸ਼ ਮਹਿਲ ਗੁਰਦੁਆਰਾ ਕੀਰਤਪੁਰ ਸਾਹਿਬ। ਉੱਥੋਂ ਜਦੋਂ ਸਤਿਗੁਰ ਜੀ ਸੰਗਤ ਵਿੱਚ ਜਾਂਦੇ ਸਨ ਤੇ ਸਤਿਗੁਰਾਂ ਦਾ ਗੁਰੂ ਮਹਿਲ ਤੋਂ ਲੈ ਕੇ ਸੰਗਤ ਵਿੱਚ ਰੂਬਰੂ ਹੋਣ ਜਾਣਾ, ਜਦੋਂ ਸੰਗਤ ਵਿੱਚ ਬੈਠਣਾ, ਉੱਥੋਂ ਤੱਕ ਜਾਣ ਦੇ ਲਈ ਸਤਿਗੁਰਾਂ ਪਾਲਕੀ ਵਿੱਚ ਬੈਠ ਕੇ ਜਾਂਦੇ ਸਨ। ਅਰਬਲਾ ਛੋਟੀ ਸੀ ਦਾਤਾਰ ਪਿਤਾ ਜੀ ਦੀ, ਤੇ ਸਿੱਖ ਪਾਲਕੀ ਦੇ ਵਿੱਚ ਮਾਨ ਨਾਲ ਪਿਆਰ ਨਾਲ ਬਿਠਾ ਕੇ ਲਿਜਾਂਦੇ ਸਨ। ਕੁਝ ਕੁ ਗੁਰੂ ਘਰ ਦੇ ਦੋਖੀਆਂ ਨੇ ਨਾ ਇੱਕ ਕੋਹੜੀ ਬ੍ਰਾਹਮਣ ਨੂੰ ਸਤਿਗੁਰਾਂ ਦੀ ਪਾਲਕੀ ਦੇ ਅੱਗੇ ਖੜਾ ਕਰ ਦਿੱਤਾ। ਕਹਿੰਦੇ ਉਨੀ ਦੇਰ ਖੜਾ ਨਾ ਹੋਈ ਜਿੰਨੀ ਦੇਰ ਤੱਕ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਤੇਰਾ ਰੋਗ ਠੀਕ ਨਾ ਕਰਨ। ਮੇਰੇ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਬਚਨ ਆਖੇ, ਤੁਸੀਂ ਰੋਜ਼ ਅਰਦਾਸ ਵਿੱਚ ਪੜ੍ਹਦੇ ਹੋ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਇਹ ਬਚਨ ਸਾਹਿਬ ਨੇ ਕੋਈ ਐਵੇਂ ਨਹੀਂ ਆਖੇ। ਇਹ ਬਚਨਾਂ ਦੇ ਵਿੱਚ ਕੀ ਕੋਈ ਕਰਾਮਾਤ ਏ, ਉਹ ਤੁਸੀਂ ਜਦੋਂ ਗੁਰੂ ਸਾਹਿਬ ਦਾ ਜੀਵਨ ਪੜ੍ਹੋਗੇ ਤੇ ਸਮਝ ਵਿੱਚ ਆਏਗੀ। ਪਾਤਸ਼ਾਹ ਜੀ ਦੀ ਪਾਲਕੀ ਲੰਘ ਰਹੀ ਏ, ਉਸ ਬ੍ਰਾਹਮਣ ਨੂੰ ਜਿਹਨੂੰ ਤਨ ਤੇ ਕੋਹੜ ਏ ਸਤਿਗੁਰਾਂ ਦੀ ਪਾਲਕੀ ਦੇ ਅੱਗੇ ਲਿਆ ਕੇ ਖੜਾ ਕਰ ਦਿੱਤਾ। ਕਹਿੰਦਾ ਉਨੀ ਦੇਰ ਉੱਠੀ ਨਾ ਜਿੰਨੀ ਦੇਰ ਤੱਕ ਗੁਰੂ ਤੈਨੂੰ ਠੀਕ ਨਹੀਂ ਕਰ ਦਿੰਦੇ। ਵੇਖੋ, ਇਹ ਵੀ ਗੱਲ ਸਾਡੇ ਜਾਣਨ ਯੋਗ ਹੈ ਸਾਧ ਸੰਗਤ। ਗੁਰੂ ਹਰ ਰਾਏ ਪਾਤਸ਼ਾਹ ਜੀ ਨੇ ਕੀਰਤਪੁਰ ਸਾਹਿਬ ਜੀ ਦੀ ਧਰਤੀ ਤੇ ਦੁਨੀਆ ਦਾ ਸਭ ਤੋਂ ਵੱਡਾ ਸ਼ਫਾਖਾਨਾ ਬਣਾਇਆ ਸੀ। ਸ਼ਫਾਖਾਨਾ ਸਮਝਦੇ ਹੋ, ਦਵਾਖਾਨਾ। ਧੰਨ ਗੁਰੂ ਹਰਕ੍ਰਿਸ਼ਨ ਗੁਰੂ ਹਰਰਾਏ ਸਾਹਿਬ ਜੀ ਨੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਏਸ਼ੀਆ ਦਾ ਸਭ ਤੋਂ ਵੱਡਾ ਸ਼ਫਾਖਾਨਾ ਸੀ, ਏਸ਼ੀਆ ਦਾ। ਤੁਸੀਂ ਦੇਖੋ ਉਦੋਂ ਹਿੰਦੁਸਤਾਨ ਕਿੱਡਾ ਵੱਡਾ ਸੀ, ਆ ਸਰਹੱਦਾਂ ਨਹੀਂ ਸਨ ਪਾਕਿਸਤਾਨ ਤੱਕ ਦੀਆਂ, ਉਦੋਂ ਤੇ ਕਾਬਲ ਕੰਧਾਰ ਨੂੰ ਲੱਗਦੀਆਂ ਸੀ ਹਿੰਦੁਸਤਾਨ ਦੀਆਂ ਸਰਹੱਦਾਂ। ਸਤਿਗੁਰ ਪਾਤਸ਼ਾਹ ਜੀ ਦਾ ਸਭ ਤੋਂ ਵੱਡਾ ਸ਼ਫਾਖਾਨਾ ਸੀ, ਦਵਾਖਾਨਾ, ਜਿਹੜਾ ਗੁਰੂ ਹਰਰਾਏ ਸਾਹਿਬ ਜੀ ਨੇ ਬਣਾਇਆ। ਜਿਸ ਵੇਲੇ ਸ਼ਾਹਜਹਾਨ ਦਾ ਪੁੱਤਰ ਦਾਰਾ ਸ਼ਿਕੋ, ਉਹਦੇ ਤਨ ਨੂੰ ਰੋਗ ਲੱਗਾ, ਜਿਹੜਾ ਔਰੰਗਜ਼ੇਬ ਸੀ, ਇਹਨੇ ਗੱਦੀ ਦੇ ਲਾਲਚ ਵਿੱਚ ਲਾਲਚ ਵਿੱਚ ਆ ਕੇ ਆਪਣੇ ਭਰਾ ਨੂੰ ਸ਼ੇਰ ਦੀ ਮੁੱਛ ਦਾ ਵਾਲ ਖਾਣੇ ਵਿੱਚ ਖਵਾ ਦਿੱਤਾ। ਅੰਦਰ ਜਾ ਕੇ ਉਹਨੇ ਸਰੀਰ ਦਾ ਹਾਜ਼ਮਾ ਖਰਾਬ ਕਰ ਦਿੱਤਾ, ਨਾ ਉਹ ਬਾਹਰ ਨਿਕਲੇ ਦਵਾਈ ਤੋਂ ਬਿਨਾ। ਦੁਨੀਆ ਭਰ ਦੇ ਵੈਦ ਇਲਾਜ ਕਰਕੇ ਥੱਕ ਗਏ, ਪਰ ਕੋਈ ਇਲਾਜ ਨਾ ਹੋਵੇ। ਇਹਨੂੰ ਐਸੀ ਬਿਮਾਰੀ ਲੱਗੀ, ਜੋ ਖਾਏ ਉਹ ਇਹ ਉਸੇ ਵਕਤ ਉਲਟੀ ਕਰਕੇ ਬਾਹਰ ਕੱਢ ਦੇ। ਇਹਦਾ ਸਰੀਰ ਦਿਨੋਂ ਦਿਨ ਨਿਢਾਲ ਹੋ ਗਿਆ। ਸ਼ਾਹਜਹਾਨ ਨੂੰ ਪਤਾ ਲੱਗਾ, ਇਹਨੇ ਗੁਰੂ ਹਰਰਾਏ ਸਾਹਿਬ ਜੀ ਨੂੰ ਬੇਨਤੀ ਕੀਤੀ। ਧਿਆਨ ਦੇਣਾ, ਇਹ ਉਹ ਪਰਿਵਾਰ ਏ ਜਿੰਦੇ ਪਰਿਵਾਰ ਵਿੱਚੋਂ ਜਹਾਂਗੀਰ ਨੇ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਹੈ। ਅੱਜ ਸ਼ਾਹਜਹਾਨ ਬੇਨਤੀ ਕਰਦਾ ਗੁਰੂ ਹਰਰਾਏ ਸਾਹਿਬ ਜੀ ਨੂੰ, ਕਿਰਪਾ ਕਰੋ, ਮੇਰਾ ਪੁੱਤਰ ਠੀਕ ਹੋ ਜਾਏ ਕਿਸੇ ਤਰੀਕੇ ਦੇ ਨਾਲ, ਤੁਹਾਡੇ ਘਰ ਦੇ ਵਿੱਚੋਂ ਆਹ ਦਵਾਈਆਂ ਨੇ ਜਿਹੜੀਆਂ ਵੈਦ ਨੇ ਕਹੀਆਂ ਨੇ, ਇਹ ਕਿਤੋਂ ਨਹੀਂ ਮਿਲੀਆਂ। ਸਤਿਗੁਰ ਜੀ ਤੁਹਾਡੇ ਘਰ ਵਿੱਚੋਂ ਜੇ ਹਨ ਤੇ ਮੇਰੇ ਪੁੱਤਰ ਦੀ ਬਿਹਤਰੀ ਲਈ ਤੁਸੀਂ ਇਹ ਦਵਾਈਆਂ ਦਿਓ। ਸਾਹਿਬ ਧੰਨ ਗੁਰੂ ਹਰਿਰਾਏ ਪਾਤਸ਼ਾਹ ਜੀ ਨੇ ਇੱਕ ਵਾਰੀ ਵੀ ਨਹੀਂ ਵਿਚਾਰਿਆ। ਪਾਤਸ਼ਾਹ ਜੀ ਤੇ ਸਰਬੱਤ ਦੇ ਭਲੇ ਦੀ ਗੱਲ ਕਰਦੇ ਨੇ। ਦੇਖੋ, ਜਿਨ੍ਹਾਂ ਨੇ ਗੁਰੂ ਘਰ ਦੇ ਨਾਲ ਇੰਨੀ ਈਰਖਾ ਰੱਖੀ, ਇੱਥੋਂ ਤੱਕ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਫਰਜ਼ੰਦਾਂ ਨੂੰ ਜਿੰਦੇ ਕਹਿਣ ਤੇ ਸ਼ਹੀਦ ਕੀਤਾ ਗਿਆ ਔਰੰਗਜ਼ੇਬ, ਜਦੋਂ ਇਹਦਾ ਪੁੱਤਰ ਬਹਾਦਰ ਸ਼ਾਹ ਝੋਲੀ ਅੱਡ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਾਹਮਣੇ ਖੜਾ ਹੋ ਗਿਆ ਨਾ, ਦਾਤਾ ਜੀ ਮੇਰੇ ਭਰਾਵਾਂ ਨੇ ਗੱਦੀ ਦੇ ਲਈ ਆਪਸ ਵਿੱਚ ਲੜਾਈ ਸ਼ੁਰੂ ਕਰ ਦਿੱਤੀ ਏ ਤੇ ਤੁਸੀਂ ਤਰਸ ਕਰੋ ਮੇਰੇ ਮਾਲਕ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਤੁਹਾਡੇ ਤੋਂ ਬਿਨਾਂ ਮੈਂ ਇਹ ਫਤਿਹ ਹਾਸਲ ਨਹੀਂ ਕਰ ਸਕਦਾ। ਸਾਹਿਬ ਨੇ ਆਖਿਆ ਵੀ ਤੇਰੀ ਮਦਦ ਤੇ ਜ਼ਰੂਰ ਕਰ ਦਿਆਂਗੇ, ਪਰ ਉਹਦੇ ਬਦਲੇ ਵਿੱਚ ਕੁਝ ਗੱਲਾਂ ਨੇ ਜਿਹੜੀਆਂ ਤੈਨੂੰ ਸਾਡੀਆਂ ਮੰਨਣੀਆਂ ਪੈਣਗੀਆਂ। ਉਹ ਵੀ ਗੱਲਾਂ ਸਨ ਵੀ ਤੂੰ ਕਿਵੇਂ ਰਾਜ ਕਰਨਾ ਹੈ, ਤੂੰ ਜੇ ਰਾਜ ਕਰਨ ਦੇ ਲਈ ਤਖਤ ਤੇ ਬੈਠਾ ਤੇ ਤੇਰਾ ਰਾਜ ਕੈਸਾ ਹੋਣਾ ਚਾਹੀਦਾ ਹੈ। ਸਤਿਗੁਰ ਨੇ ਰਾਜ ਦੀ ਗੱਲ ਸਿਖਾਈ ਬਹਾਦਰ ਸ਼ਾਹ ਨੂੰ। ਬਹਾਦਰ ਸ਼ਾਹ ਕਹਿੰਦਾ, ਸਤਿਗੁਰ ਤੁਹਾਡੀਆਂ ਸਾਰੀਆਂ ਗੱਲਾਂ ਮਨਜ਼ੂਰ, ਤੇ ਸਾਹਿਬ ਨੇ ਉਹਦੀ ਮਦਦ ਕਰਕੇ ਉਹਨੂੰ ਰਾਜ ਦਵਾਇਆ। ਕਿਉਂਕਿ ਇੱਥੇ ਕਿਸੇ ਨਾਲ ਕੋਈ ਈਰਖਾ ਨਹੀਂ, ਚੇਤੇ ਰੱਖਿਓ। ਮੇਰੇ ਸਤਿਗੁਰੂ ਗੁਰੂ ਹਰਿਰਾਏ ਪਾਤਸ਼ਾਹ ਜੀ ਨੇ ਦਵਾਈ ਭੇਜੀ, ਸ਼ਾਹਜਹਾਨ ਦਾ ਪੁੱਤਰ ਠੀਕ ਹੋਇਆ। ਧੰਨ ਗੁਰੂ ਹਰਿਰਾਏ ਪਾਤਸ਼ਾਹ ਜੀ ਦਾ ਬਣਾਇਆ ਸਭ ਤੋਂ ਵੱਡਾ ਸਫਾਖਾਨਾ ਸੀ, ਪਰ ਇਹ ਜਿਹੜੇ ਗੁਰੂ ਘਰ ਦੇ ਨਾਲ ਈਰਖਾ ਰੱਖਣ ਵਾਲੇ ਸਨ, ਇਹਨਾਂ ਇਸ ਕਰਕੇ ਇਸ ਬੰਦੇ ਨੂੰ, ਕੋਹੜੀ ਨੂੰ ਲਿਆ ਕੇ ਸਾਹਮਣੇ ਖੜਾ ਕੀਤਾ ਕਿ ਇਹ ਤੇ ਬਾਲਕ ਹੈ, ਇਹਦੇ ਕੋਲੋਂ ਰੋਗ ਕਿੱਥੇ ਠੀਕ ਹੋਣ ਲੱਗਾ ਹੈ, ਇਹਨੇ ਰੋਗ ਠੀਕ ਨਹੀਂ ਹੋਣਾ ਇਹਦੇ ਕੋਲੋਂ, ਤੇ ਅਸੀਂ ਰੋਲਾ ਪਾ ਦਿਆਂਗੇ, ਦੇਖੋ ਜੀ ਪੰਜ ਸਾਲ ਦੇ ਬੱਚੇ ਨੂੰ ਗੁਰੂ ਬਣਾ ਕੇ ਸਾਡੇ ਸਿਰ ਤੇ ਮੜ ਦਿੱਤਾ ਹੈ, ਇਹ ਪੰਜ ਸਾਲ ਦਾ ਬੱਚਾ ਗੁਰੂ ਨਹੀਂ ਹੋ ਸਕਦਾ। ਧੰਨ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦੀ ਪਾਲਕੀ ਦੇ ਅੱਗੇ ਲੇਟ ਗਿਆ ਹੈ। ਸਾਹਿਬ ਧੰਨ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦੀ ਪਾਲਕੀ ਦੇ ਅੱਗੇ ਲੇਟ ਕੇ ਨਾ ਇਹਨੇ ਇੱਕ ਪੰਕਤੀ ਪੜ੍ਹੀ। ਉਹ ਪੰਕਤੀ ਇਹਨੂੰ ਉਹਨਾਂ ਹੀ ਗੁਰੂ ਘਰ ਦੇ ਦੋਖੀਆਂ ਨੇ ਚੇਤੇ ਕਰਾਈ ਸੀ। ਚੇਤੇ ਰੱਖਿਓ, ਪੰਕਤੀ ਸੀ, ਰੋਗੀ ਕਾ ਪ੍ਰਭ ਖੰਡੋ ਰੋਗ। ਮੇਰੇ ਸਤਿਗੁਰ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜੀ ਦੀ ਪਾਲਕੀ ਰੁਕੀ। ਪਾਲਕੀ ਰੁਕਣ ਤੋਂ ਬਾਅਦ ਸਤਿਗੁਰ ਨੇ ਪੁੱਛਿਆ, ਕੀ ਗੱਲ? ਸਿੱਖ ਕਹਿੰਦੇ, ਸਤਿਗੁਰ ਜੀ ਅੱਗੇ ਕੋਈ ਹੈ ਜਿਹੜਾ ਉੱਚੀ ਉੱਚੀ ਵਿਰਲਾਪ ਕਰ ਰਿਹਾ ਹੈ, ਨਾਲੇ ਬਾਣੀ ਪੜ੍ਹ ਰਿਹਾ ਹੈ। ਸਾਹਿਬ ਧੰਨ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਪਾਲਕੀ ਤੋਂ ਬਾਹਰ ਨਿਕਲੇ। ਸਾਹਿਬ ਨੇ ਪੁੱਛਿਆ, ਕੀ ਗੱਲ ਭਗਤਾ?
ਕਹਿੰਦਾ, ਦਾਤਾ ਜੀ, ਆ ਰੋਗ ਲੱਗਾ ਸਰੀਰ ਨੂੰ, ਤੇ ਕੋਹੜ ਦਾ ਰੋਗ ਐਸਾ ਹੁੰਦਾ ਸਾਧ ਸੰਗਤ ਜੀ, ਸਰੀਰ ਦੇ ਇੱਕ ਹਿੱਸੇ ਤੋਂ ਜਦੋਂ ਇਹ ਰੋਗ ਸ਼ੁਰੂ ਹੁੰਦਾ ਹੈ ਨਾ, ਉਹਦੇ ਵਿੱਚੋਂ ਜਿਹੜੀ ਪਸ ਬਣ ਕੇ ਨਿਕਲਦੀ ਏ, ਉਹ ਸਰੀਰ ਦੇ ਜਿਹੜੇ ਜਿਹੜੇ ਹਿੱਸੇ ਪਾਸੇ ਜਾਏ, ਉਹ ਸਰੀਰ ਨੂੰ ਵੀ ਉੱਥੋਂ ਤੋਂ ਖਤਮ ਕਰਦੀ ਜਾਂਦੀ ਹੈ। ਪੂਰਾ ਸਰੀਰ ਇਹਦਾ ਗਲ ਚੁੱਕਾ ਸੀ, ਸਿਰ ਤੋਂ ਲੈ ਕੇ ਪੈਰਾਂ ਤੱਕ। ਘਰ ਵਾਲੇ ਘਰ ਰੱਖਣ ਨੂੰ ਤਿਆਰ ਨਹੀਂ। ਤੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜੀ ਨੇ ਕਿਹਾ, ਤੇਰਾ ਇਹ ਰੋਗ ਠੀਕ ਹੋ ਸਕਦਾ ਹੈ। ਸਾਹਿਬ ਨੇ ਆਪਣੀ ਜੇਬ ਵਿੱਚੋਂ ਰੁਮਾਲ ਕੱਢਿਆ। ਦਾਤਾ ਜੀ ਨੇ ਉਹਦੇ ਤਨ ਤੇ ਲੱਗੇ ਹੋਏ ਉਸ ਰੋਗ ਨੂੰ, ਜਿਹੜੀ ਤਨ ਦਾ ਰੋਗ ਸੀ, ਸਿਰ ਤੋਂ ਪਹਿਲੋਂ ਸਤਿਗੁਰ ਨੇ ਉਹਦਾ ਮੂੰਹ ਸਾਫ਼ ਕੀਤਾ, ਫਿਰ ਦਾਤਾ ਜੀ ਨੇ ਉਹਦੇ ਹੱਥ ਸਾਫ਼ ਕੀਤੇ ਤੇ ਨਾਲ ਸਾਹਿਬ ਨੇ ਕਿਹਾ, ਚੱਲ, ਇਹ ਤੇਰੇ ਰੋਗ ਦਾ ਇਲਾਜ ਸਤਿਗੁਰਾਂ ਦੀ ਬਖਸ਼ਿਸ਼ ਦੇ ਨਾਲ ਗੁਰੂ ਘਰ ਦੇ ਵਿੱਚ ਹੋਵੇਗਾ। ਕਈ ਇਤਿਹਾਸਕਾਰਾਂ ਨੇ ਲਿਖਿਆ ਵੀ ਸਤਿਗੁਰਾਂ ਨੇ ਰੁਮਾਲ ਦਿੱਤਾ, ਉਹਨੇ ਉਸ ਰੁਮਾਲ ਆਪਣੇ ਨੂੰ ਜਿੱਥੇ ਜਿੱਥੇ ਉਹਨੂੰ ਰੋਗ ਸੀ, ਉਹ ਰੋਗ ਰੁਮਾਲ ਉਹ ਸਤਿਗੁਰਾਂ ਦਾ ਜਦੋਂ ਰੋਗ ਜਿੱਥੇ ਸੀ ਉੱਥੋਂ ਟੱਚ ਕੀਤਾ, ਉੱਥੇ ਫੇਰਿਆ ਤੇ ਉਹਦਾ ਰੋਗ ਠੀਕ ਹੋ ਗਿਆ। ਇਹ ਦੋ ਤਰ੍ਹਾਂ ਦੀਆਂ ਮਨੌਤਾਂ ਨੇ ਇਤਿਹਾਸ ਵਿੱਚ। ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨੇ ਜਦੋਂ ਇੰਨੀ ਗੱਲ ਕੀਤੀ, ਉਹਨਾਂ ਦੋਖੀਆਂ ਦਾ ਪਾਜ ਉਘੜਿਆ ਤੇ ਮੇਰੇ ਸਤਿਗੁਰ ਦੀ ਵਡਿਆਈ ਹੋਈ। ਇੰਨਾ।